ਲੁਧਿਆਣਾ ਦੇ ਵੀਰ ਪੈਲਸ ਦੇ ਨੇੜੇ Galada Ground ਦੇ ਵਿੱਚ ਮੌਜੂਦ ਇੱਕ ਪਾਣੀ ਦੀ ਟੈਂਕੀ ਦੇ ਉੱਪਰ ਇੱਕ 10ਵੀਂ ਕਲਾਸ ਦੇ ਵਿਦਿਆਰਥਣ ਚੜ ਗਈ, ਜਿਸ ਨੂੰ ਕਿ ਪੁਲਿਸ ਦੀ ਮਦਦ ਦੇ ਨਾਲ ਹੇਠਾਂ ਉਤਾਰਿਆ ਗਿਆ। ਮਿਲੀ ਜਾਣਕਾਰੀ ਅਨੁਸਾਰ ਲੜਕੀ ਸਰਕਾਰੀ ਸਕੂਲ ਦੀ 10ਵੀਂ ਕਲਾਸ ਦੀ ਵਿਦਿਆਰਥਣ ਹੈ ਅਤੇ ਪਰਿਵਾਰ ਦੀ ਕਿਸੇ ਗੱਲ ਤੋਂ ਨਾਰਾਜ਼ ਹੋ ਕੇ ਇਹ ਲੜਕੀ ਪਾਣੀ ਦੀ ਟੈਂਕੀ ਤੇ ਚੜ ਗਈ। ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਅਤੇ ਪੁਲਿਸ ਦੇ ਵੱਲੋਂ ਉਸ ਨੂੰ ਟੈਂਕੀ ਤੋਂ ਹੇਠਾਂ ਉਤਾਰਿਆ ਗਿਆ। ਦੱਸਦੇ ਕਿ ਅੱਜ 10ਵੀਂ ਕਲਾਸ ਦਾ ਪੇਪਰ ਦੇਣ ਦੇ ਲਈ ਉਹ ਜਾ ਰਹੀ ਸੀ, ਜੋ ਘਰੋਂ ਸਮੇਂ ਤੋਂ ਪਹਿਲਾਂ ਸਕੂਲ ਦੇ ਲਈ ਨਿਕਲ ਜਾਂਦੀ ਹੈ, ਜਿਸ ਉੱਤੇ ਉਸ ਦੀ ਦਾਦੀ ਉਸ ਨੂੰ ਜਿਹੜੀ ਹੈ ਘੂਰ ਦਿੰਦੀ ਹੈ। ਇਸ ਦੇ ਕਾਰਨ ਉਹ ਬੱਚੀ ਨਾਰਾਜ਼ਗੀ ਜਤਾਉਣ ਦੇ ਲਈ ਟੈਂਕੀ ਦੇ ਉੱਪਰ ਚੜ ਗਈ। ਟੈਂਕੀ ਤੇ ਚੜੀ ਪਰਿਵਾਰ ਦੀ ਘੂਰ ਤੋਂ ਨਾਰਾਜ਼ ਹੋਈ ਕੁੜੀ ਸਰਕਾਰੀ ਸਕੂਲ ਦੀ 10ਵੀਂ ਜਮਾਤ ਦੀ ਵਿਦਿਆਰਥੀ ਹੈ, ਜੋ ਕਿ ਆਪਣੀ ਨਾਰਾਜ਼ਗੀ ਜ਼ਾਹਰ ਕਰਨ ਦੇ ਲਈ ਇੱਕ ਪਾਣੀ ਦੀ ਟੈਂਕੀ ਤੇ ਚੜ ਜਾਂਦੀ ਹੈ। ਦੱਸਦੇ ਕਿ ਲੁਧਿਆਣੇ ਦੇ ਵੀਰ ਪੈਲੇਸ ਦੇ ਨੇੜੇ ਦਾ ਇਹ ਮਾਮਲਾ ਹੈ। ਕਮਲ ਕਪੂਰ ਜੁੜੇ ਹੋਏ ਨੇ ਸਾਡੇ ਨਾਲ, ਉਹਨਾਂ ਤੋਂ ਜਾਣਕਾਰੀ ਲਵਾਂਗੇ। ਕਮਲ, 10ਵੀਂ ਜਮਾਤ ਦੀ ਬੱਚੀ ਪਾਣੀ ਦੇ ਟੈਂਕੀ ਤੇ ਚੜ੍ਹਦੀ ਹੈ, ਕੀ ਕਾਰਨ ਰਿਹਾ ਕਿ ਜਿਸ ਬੱਚੀ ਦਾ ਸਵੇਰੇ ਪੇਪਰ ਸੀ ਉਹ ਪੇਪਰ ਛੱਡ ਕੇ ਪਹਿਲਾਂ ਟੈਂਕੀ ਤੇ ਚੜ੍ਹ ਕੇ ਨਾਰਾਜ਼ਗੀ ਜਤਾ ਰਹੀ ਹੈ?
ਜੀ ਬਿਲਕੁਲ ਅੰਜਲੀ, ਦੱਸ ਦਈਏ ਕਿ ਵੀਰ ਪੈਲਸ ਨੇੜੇ ਚੰਡੀਗੜ੍ਹ ਰੋਡ ਗਲਾਡਾ ਦਾ ਇੱਕ ਗਰਾਊਂਡ ਹੈਗਾ, ਜਿਹਦੇ ਵਿੱਚ ਇੱਕ ਪਾਣੀ ਦੀ ਟੈਂਕੀ ਹੈ, ਜਿੱਥੇ ਇਹ ਬੱਚੀ ਜਿਹੜੀ ਹੈ 15-20 ਮਿੰਟ ਟੈਂਕੀ ਦੇ ਉੱਪਰ ਚੜੀ ਰਹੀ। ਜਦੋਂ ਉੱਥੇ ਪਾਰਕ ਦੇ ਵਿੱਚ ਮੌਜੂਦ ਲੋਕ ਸੀਗੇ, ਉਹਨਾਂ ਵੱਲੋਂ ਇਸ ਬੱਚੀ ਨੂੰ ਨੀਚੇ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹ ਹੋਰ ਜ਼ਿਆਦਾ ਉੱਪਰ ਚੜ ਗਈ, ਜਿਸ ਤੋਂ ਬਾਅਦ ਪੁਲਿਸ ਔਰ ਉਹਦੇ ਪਰਿਵਾਰ ਵਾਲਿਆਂ ਨੂੰ ਜਿਹੜਾ ਬੁਲਾਇਆ ਗਿਆ। ਅੰਜਲੀ, ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ ਕਿ ਪਰਿਵਾਰ ਵੱਲੋਂ ਜਿਹੜੀ ਹੈ ਬੱਚੇ ਨੂੰ ਘੂਰ ਦਿੱਤਾ ਗਿਆ, ਜਿਸ ਦੀ ਨਾਰਾਜ਼ਗੀ ਕਰਕੇ ਇਹ ਬੱਚੀ ਪਾਣੀ ਦੀ ਟੈਂਕੀ ਤੇ ਚੜ ਗਈ। 10ਵੀਂ ਕਲਾਸ ਦੀ ਇਹ ਵਿਦਿਆਰਥਣ ਹੈਗੀ ਹੈ। ਅੱਜ ਇਹਦਾ ਪੇਪਰ ਸੀਗਾ ਔਰ ਪੇਪਰ ਇਹਦਾ 11 ਵਜੇ ਸ਼ੁਰੂ ਹੋਣਾ ਸੀਗਾ, ਜਿਸ ਕਰਕੇ ਦੀ ਜਿਹੜੀ ਇਹ ਸਕੂਲ ਤੋਂ ਜਿਹੜਾ ਸਕੂਲ ਜਲਦੀ ਨਿਕਲਦੀ ਗੱਲ ਕਰਦੀ ਹੈਗੀ ਹੈ ਕਿ ਮੈਂ ਆਪਣੀ ਸਹੇਲੀਆਂ ਦੇ ਨਾਲ ਜਿਹੜਾ ਥੋੜੀ ਦੇਰ ਪੜੂੰਗੀ ਸਕੂਲ ਦੇ ਅੰਦਰ ਬੈਠ ਕੇ, ਇਸ ਕਰਕੇ ਮੈਂ ਜਲਦੀ ਜਾਣਾ ਹੈ। ਲੇਕਿਨ ਇਸ ਦੀ ਦਾਦੀ ਇਸ ਨੂੰ ਘੂਰ ਦਿੰਦੀ ਹੈ ਕਿ ਸਮੇਂ ਤੋਂ ਪਹਿਲਾਂ ਸਕੂਲ ਜਾਣ ਦੀ ਜ਼ਰੂਰਤ ਨਹੀਂ ਹੈ, ਜਿਸ ਤੋਂ ਨਾਰਾਜ਼ ਹੋ ਕੇ ਬੱਚੀ ਜਿਹੜੀ ਹੈ ਟੈਂਕੀ ਦੇ ਉੱਪਰ ਜਾ ਕੇ ਚੜ ਜਾਂਦੀ ਹੈਗੀ ਹੈ। ਹਾਲਾਂਕਿ ਪੁਲਿਸ ਔਰ ਪਰਿਵਾਰ ਦੀ ਮਦਦ ਨਾਲ ਬੱਚੀ ਨੂੰ ਜਿਹੜਾ ਹੈਗਾ ਨੀਚੇ ਉਤਾਰ ਲਿਆ ਗਿਆ ਔਰ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਹੋਈ। ਲੇਕਿਨ ਬਾਅਦ ਦੇ ਵਿੱਚ ਗੱਲਾਂ ਇਹ ਵੀ ਹੋਈਆਂ ਅੰਜਲੀ ਕਿ ਥੋੜੀ ਜਿਹੀ ਪਰੇਸ਼ਾਨ ਇਹ ਚੱਲ ਰਹੀ ਸੀ ਬੱਚੀ, ਪੇਪਰ ਦੀ ਟੈਨਸ਼ਨ ਸੀ, ਸ਼ਾਇਦ ਇਸ ਕਰਕੇ ਵੀ ਇਹ ਕਦਮ ਚੱਕਿਆ ਗਿਆ। ਜੀ ਅੰਜਲੀ।
ਕਮਲ, ਕੀ ਬੱਚੀ ਦੇ ਵੱਲੋਂ ਪੇਪਰ ਦਿੱਤਾ ਗਿਆ ਹੈ? ਕਿੰਨੇ ਸਮੇਂ ਬਾਅਦ ਉਹ ਉੱਪਰੋਂ ਉਤਰੀ ਹੈ?
ਜੀ ਬਿਲਕੁਲ, ਬੱਚੀ ਦੇ ਜਿਹੜੇ ਫਾਦਰ ਨੇ ਉਹ ਵੀ ਫੈਕਟਰੀ ਤੋਂ ਛੁੱਟੀ ਕਰਕੇ ਪਹੁੰਚ ਗਏ ਔਰ ਉਹਨੂੰ ਸਿੱਧਾ ਸਕੂਲ ਲੈ ਕੇ ਗਏ ਆ ਔਰ ਬੱਚੀ ਜਿਹੜੀ ਆਪਣਾ ਪੇਪਰ ਦੇ ਰਹੀ ਹੈ। ਸਰਕਾਰੀ ਸਕੂਲ ਮੁੰਡੀਆਂ ਦੀ ਇਹ ਵਿਦਿਆਰਥਣ ਹੈ ਜੀ।
ਓਕੇ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਕਮਲ ਤਮਾਮ ਜਾਣਕਾਰੀ ਦੇ ਲਈ।
ਕਰੀਬ 9:30 ਵਜੇ ਦੀ ਗੱਲ ਹੈ। ਕੁੜੀ ਘਰੋਂ 10ਵੀਂ ਕਲਾਸ ਚ ਪੜ੍ਹਦੀ ਆ ਮੁੰਡੀਆਂ ਸਕੂਲ ਦੇ ਵਿੱਚ, ਤੇ ਉਹਦਾ ਪੇਪਰ ਸੀ ਅੱਜ 11 ਵਜੇ, ਤੇ ਉਹ ਘਰੋਂ 9 ਵਜੇ ਜਾਣ ਦੀ ਜਿੱਦ ਕਰਦੀ ਸੀ। ਘਰਦਿਆਂ ਨੇ ਵੀ ਕਿਹਾ ਵੀ ਤੂੰ 11 ਵਜੇ ਪੇਪਰ ਆ, ਵੀ ਇੰਨੀ ਜਲਦੀ ਕਿਉਂ ਜਾਣਾ। ਉਹ ਇਸ ਜਿੱਦ ਨਾਲ ਘਰੇ ਮਾੜੇ ਮੋਟੇ ਉਹਨਾਂ ਨੇ ਘੂਰਤੀ, ਕੁੜੀ ਜਾ ਕੇ ਟੈਂਕੀ ਤੇ ਚੜ੍ਹ ਗਈ ਸੀ। ਫਿਰ ਅਸੀਂ ਗਏ ਇੱਥੋਂ ਥਾਣੇ, ਸਾਨੂੰ ਇਤਲਾਹ ਮਿਲੀ ਸੀਗੀ ਤੇ ਕੁੜੀ ਨੂੰ ਸਹੀ ਸਲਾਮਤ ਥੱਲੇ ਲਾ ਲਿਆ ਸੀਗਾ ਤੇ ਉਹਦੇ ਮਾਪਿਆਂ ਦੇ ਸਪੁਰਦ ਕਰਤਾ।
ਤੇ ਅੱਜ ਕਿੰਨੇ ਕੁ ਵਜੇ ਦਾ ਸਮਾਂ ਸੀ ਜਦੋਂ ਟੈਂਕੀ ਤੇ ਚੜੀ?
ਉਹ ਸਵੇਰੇ ਕੋਈ 9:30, 9 ਵਜੇ ਦੇ ਕਰੀਬ, 9:30 ਵਜੇ ਸਾਨੂੰ ਇਤਲਾਹ ਮਿਲ ਗਈ ਸੀ।
ਤੇ ਕੀ ਕਾਰਨ, ਕੀ ਪਤਾ ਲੱਗਿਆ ਕੋਈ ਕਾਰਨ ਕਿ ਕਿਉਂ ਜਲਦੀ ਘਰੋਂ ਚੱਲ ਜਾਂਦੀ ਸੀ?
ਕਾਰਨ ਉਹ ਉਹਦੇ ਪੇਪਰ ਕਰਕੇ ਹੀ ਸੀਗਾ, ਉਹਦਾ ਕੋਈ ਉਹਨੂੰ ਵੀਕ ਸੀ ਪੇਪਰ ਵੱਲੋਂ ਥੋੜੀ ਜਿਹੀ, ਇਸ ਕਰਕੇ ਘਰੋਂ ਥੋੜਾ ਜਿਹਾ ਲੜਾਈ ਝਗੜਾ ਕੀਤਾ ਮਾੜਾ ਮੋਟਾ ਵੀ ਮੈਂ ਜਲਦੀ ਜਾਣਾ, ਤੇ ਘਰਦਿਆਂ ਨੇ ਨਾ ਜਾਣ ਕਰਕੇ ਵੀ ਉਹਦੇ ਕਰਕੇ ਗਈ ਉਹ।
ਘਰਦਿਆਂ ਨੇ ਮਤਲਬ ਇਹ ਗੁੱਸੇ 'ਚ ਡਾਂਟਿਆ ਤੇ ਉਹ ਕੁੜੀ ਟੈਂਕੀ ਤੇ ਚੜ ਗਈ।
ਹਾਂ, ਉਹਨੇ ਇਹਨੇ ਡਾਂਟਿਆ ਵੀ ਹੈ ਨਹੀਂਗਾ ਤੇ ਲੇਕਿਨ ਉਹ ਵੀ ਥੋੜਾ ਜਿਹਾ 2 ਘੰਟੇ ਐਡਵਾਂਸ ਜਾਣ ਦੀ ਵਜ੍ਹਾ ਕਰਕੇ ਥੋੜਾ ਜਿਹਾ ਰੌਲਾ ਪਿਆ ਸੀ ਘਰੇ।
ਤੇ ਤੁਸੀਂ ਜਦੋਂ ਲੜਕੀ ਨੂੰ ਟੈਂਕੀ ਤੋਂ ਲਾਹਿਆ, ਕਿੰਨਾ ਸਮਾਂ ਉੱਪਰ ਖੜੀ ਸੀ ਤੇ ਜਦੋਂ ਥੱਲੇ ਆਇਆ ਕੀ ਗੱਲਬਾਤ ਹੋਈ ਹੈ, ਕਿਸ ਤਰੀਕੇ ਦਾ ਮਾਹੌਲ ਸੀਗਾ?
ਗੱਲਬਾਤ ਉਹਨੇ ਕੋਈ ਲੜਕੀ ਨੇ ਕੋਈ ਜ਼ਿਆਦਾ ਨਹੀਂ ਦੱਸੀ ਕਿਉਂਕਿ ਉਹ ਰੋਈ ਗਈ ਆ ਤੇ ਬਾਕੀ ਕੋਈ ਐਸੀ ਗੱਲ ਨਹੀਂ ਹੈਗੀ। ਤੇ ਹੁਣ ਉਹ ਬੱਚੇ ਪੇਰੈਂਟਸ ਲੈ ਗਿਆ ਉਹਦੇ, ਉਹਦਾ 11 ਵਜੇ ਪੇਪਰ ਸੀ, ਪੇਰੈਂਟਸ ਆਪ ਨਾਲ ਜਾ ਕੇ ਉਹਦਾ ਪੇਪਰ ਦਵਾਉਣਗੇ।